ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਜੀ ਇੱਕ ਤਜਰਬਾ ਯਾਰ ਰੱਖੇ ਖੇਤਾਂ ਦੀ ਮੱਝਾਂ ਦੇ, ਗਾਵਾਂ ਤੇ। ਤੇ ਇਹਨਾਂ ਦੇ ਪਸ਼ੂ ਘੱਟੋ ਘੱਟ ਸਾਲ ਭਰ ਤੋਂ ਸਾਰੇ ਰਿਪੀਟ ਹੋਣ ਲੱਗ ਗਏ ਤੇ ਵਿੱਚ ਆ ਘੋੜੀਆਂ ਤੇ ਵਿੱਚ ਹੀ ਆ ਗਾਵਾਂ ਤੇ ਸਾਰੀਆਂ ਮੱਝਾਂ। ਇਹ ਸਾਰੇ ਪਸ਼ੂ ਕੀ ਰਹੇ ਨੇ ਤੇ ਰਿਪੀਟਰ ਹੋਣ ਲੱਗ ਗਏ ਤੇ। ਤੇ ਅੱਜ ਘੱਟੋ ਘੱਟ ਆਪਣੇ ਬਹੁਤ ਟੀਕੇ ਭਰਤੇ, ਫਿਰ ਰਹੇ ਨਾ, ਨੇ ਹੋਰ ਤੋਂ ਵੀ ਭਰਾਏ, ਫਿਰ ਵੀ ਰਹੇ ਨਾ। ਤੇ ਫਿਰ ਆਪਾਂ ਇਹਦਾ ਪੁੱਛਿਆ ਇਹਨੂੰ ਵੀ ਐਤਕੀ ਰਿਪੀਟ ਕਿਉਂ ਹੋ ਰਹੇ ਨੇ, ਅੱਗੇ ਤਾਂ ਹੋਏ ਨਹੀਂ ਇੰਨੇ ਸਾਲਾਂ ਦੇ। ਤੇ ਯਾਰ ਥੋੜ੍ਹਾ ਜਿਹਾ ਕਾਰਨ ਕੀ ਸੀਗਾ, ਧਿਆਨ ਘੱਟ ਤੀ ਪਸ਼ੂ ਕੰਨੀ। ਉਹ ਕਾਰਨ ਵੀਰੇ ਕੀ ਹੋ ਗਿਆ, ਘਰੇ ਕਈ ਵਾਰੀ ਕੋਈ ਦਿੱਕਤ ਹੋ ਜਾਂਦੀ ਹੈ ਹਨਾ। ਤੇ ਸਾਰੇ ਪਸ਼ੂ ਗੱਭਣ ਰਹੇ ਕਿਵੇਂ ਨੇ ਵਿੱਚ ਵੀਰੇ ਘੋੜੀਆਂ ਹੁਣ ਹੋਣ, ਆਪਾਂ ਨੂੰ ਕੁਝ ਨਹੀਂ ਚਾਰਿਆ ਹੈਗਾ। ਜਦੋਂ ਆਪਾਂ ਇਹਨਾਂ ਨੇ ਰਾਣੇ ਨੇ ਮੈਨੂੰ ਫਿਰ ਕਿਹਾ ਵੀ ਯਾਰ ਕਿ ਪਸ਼ੂ ਰਹਿ ਨਹੀਂ ਰਹੇ, ਤੇ ਆਪਾਂ ਇਹਨੂੰ ਕਿਹਾ ਮੈਂ ਵੀਰੇ ਘੱਟੋ ਘੱਟ ਇਹਨੂੰ ਸਾਰੇ ਪਸ਼ੂ ਨੂੰ ਤੀਹ ਪੈਂਤੀ ਕਿਲੋ ਪਾਊਡਰ ਚਾਰ ਵੀਰੇ, ਵਿੱਚ ਘੋੜੀਆਂ ਨੂੰ ਵੀਰੇ ਇਹਨਾਂ ਨੂੰ ਇਹਨਾਂ ਨੂੰ ਤੀਹ ਪੈਂਤੀ ਕਿਲੋ ਵੀਰੇ ਆਪਣੇ ਪਾਊਡਰ ਖਵਾਇਆ, ਸੀ ਆਰ ਐਸ ਪਾਊਡਰ ਖਵਾਇਆ, ਸੀ ਆਰ ਐਸ ਪਾਊਡਰ ਇਹਨਾਂ ਨੂੰ ਡੇਲੀ ਸੌ ਸੌ ਗ੍ਰਾਮ ਪਾਇਆ ਤੇ ਟੀਨ 'ਚ ਪਵਾ ਕੇ। ਤੇ ਅੱਜ ਇਹਨਾਂ ਦੀ ਗਾਂ ਨੂੰ ਮਸਟੈਡ ਚ ਹੋ ਗਈ ਤੀ ਤੇ ਸਾਰਿਆਂ ਦੇ ਟੀਕੇ ਭਰੇ ਹੋਏ ਤੇ ਕੋਈ ਚਾਲੀ ਦਿਨ ਦੀ, ਪੰਜਾਹ ਦੀ, ਐਂ ਸਾਰੇ ਗੱਭਣ ਦੇ। ਤੇ ਅੱਜ ਆਪਾਂ ਗਾਂ ਨੂੰ ਦੇਖਣ ਆਏ ਸੀ, ਮਸਟੈਡ ਦਾ ਕੇਸ ਸੀਗਾ। ਤੇ ਉਹਦੇ ਨਾਲ ਜਦੋਂ ਆਪਾਂ ਪਸ਼ੂ ਇਹਨੂੰ ਚੈੱਕ ਕਰ ਲੈਣੇ ਵੀ ਉਹ ਮੱਝ ਖੜੀ ਆ ਬੜੀ ਜਿਹੜੀ ਦੇਖਦੇ ਹੋ, ਉਹਦੇ ਰੰਗਣ ਲੱਗ ਗਈ ਸੀ। ਉਹ ਤਾਂ ਵੀਰੇ ਪਤਾ ਹੀ ਨਹੀਂ ਵੀ ਉਹਦਾ ਕਿੰਨੇ ਕੁ ਵਾਰ ਰਿਪੀਟ ਹੋ ਗਈ ਦੋ ਸਾਲ ਦੀ। ਤੇ ਉਹਦੇ ਟੀਕਾ ਭਰਿਆ ਹੋਇਆ ਸੀਗਾ ਵੀਰ ਆਪਣੇ ਦੀ ਏਜ ਕੀਤੀ ਹੋਈ ਸੀ ਟੀਕੇ ਦੀ, ਅੱਜ ਉਹ ਰੰਗਣ ਲੱਗ ਗਈ। ਜਦੋਂ ਆਪਾਂ ਏਜ ਕਰਨ ਲੱਗੇ, ਹੱਥ ਪਾਇਆ ਤੇ ਉਹ ਗੱਭਣ ਨਿਕਲੀ ਮੱਝ। ਤੇ ਸਾਰੇ ਪਸ਼ੂ ਉਹਨਾਂ ਦੇ ਗੱਭਣ ਨੇ, ਕੋਈ ਚਾਲੀ ਤੋਂ ਪੰਜਾਹ ਨੂੰ ਦਾ ਹਨਾ, ਸਾਰੇ ਗੱਭਣ ਰਹਿ ਗਏ ਸਾਰੀਆਂ ਗਾਵਾਂ। ਤੇ ਸਿਰਫ ਪਾਊਡਰ ਨਾਲ ਵੀਰੇ ਸਾਰਾ ਕਾਰਨ ਕੀ ਆ, ਡਾਇਟ ਦੀ ਹੁੰਦਾ ਯਾਰ ਪਾਉਣ ਦਾ। ਜਦੋਂ ਆਪਣਾ ਪਸ਼ੂ ਖਾਣ ਪੀਣ ਸਹੀ ਆ ਤਾਂ ਪਸ਼ੂ ਸਾਰੇ ਰਹੀ ਜਾਂਦੇ ਨੇ, ਕੋਈ ਪਸ਼ੂ ਨਹੀਂ ਹੈਗਾ। ਤੇ ਆਹ ਘੋੜੀ ਦੇ ਵੀ ਇਹਨਾਂ ਨੇ ਜਦੋਂ ਆਪਾਂ ਲਵਾ ਕੇ ਲੈ ਕੇ ਆਏ ਤੇ ਇਹਨਾਂ ਦਾ ਆਪਣੇ ਰਿਸੈਪਟਰ ਲਵਾਇਆ ਸੀਗਾ, ਦਸ ਐਮ ਐਲ ਲਵਾਇਆ ਸੀ ਘੋੜੀ ਦੇ, ਤੇ ਪੰਜ ਐਮ ਐਲ ਆਈ ਵੀ ਤੇ ਪੰਜ ਐਮ ਐਲ ਚਮੜੀ 'ਚ। ਤੇ ਉਸ ਤੋਂ ਬਾਅਦ ਇਹਨਾਂ ਦੇ ਹੁਣ ਸਾਰੇ ਡੰਗਰ ਇਹ ਗੱਭਣ ਨੇ। ਸਿਰਫ ਪਾਊਡਰ ਇਕੱਲਾ ਸੀ ਆਰ ਪਾਊਡਰ ਪਾਇਆ ਹੈਗਾ। ਅੱਕਿਆ ਨਾ ਕਰੋ ਵੀਰੇ, ਪਸ਼ੂ ਰਹਿ ਜਾਂਦੇ ਨੇ। ਕਈ ਵਾਰੀ ਆਪਾਂ ਅੱਕ ਜਾਂਦੇ ਯਾਰ, ਪਸ਼ੂ ਰਹਿੰਦੇ ਨਹੀਂ ਹੈਗੇ। ਤੇ ਇੱਕ ਵੀਰੇ ਪਸ਼ੂ ਰਹਿਣ ਦਾ ਕਾਰਨ ਵਿੱਚ ਥੋੜ੍ਹਾ ਜਿਹਾ ਯਾਰ, ਜਿਵੇਂ ਹੁਣ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੇ ਅੱਧਾ ਅਗਸਤ ਪਸ਼ੂ ਇਹ 'ਚ ਘੱਟ ਰਹਿੰਦੇ ਹੁੰਦੇ ਨੇ। ਬਾਕੀ ਵੀਰੇ ਹੁਣ ਪੰਦਰਾਂ ਅਗਸਤ ਤੋਂ ਬਾਅਦ ਸਾਰੇ ਪਸ਼ੂ ਕਨਸੀਵ ਹੋਣ ਤੇ ਨੇ ਤੇ ਪਸ਼ੂ ਹੀਟ 'ਚ ਵੀ ਆਉਣਗੇ। ਬਹੁਤੇ ਯਾਰ ਬਾਈ ਕਹਿੰਦੇ ਨੇ ਵੀ ਪਸ਼ੂ ਹੀਟ 'ਚ ਨਹੀਂ ਆ ਰਹੇ। ਪਹਿਲਾਂ ਗਰਮੀ ਦੀ ਵੀਰੇ ਸਟ੍ਰੈਸ ਦੇ ਤਾਂ ਨਹੀਂ ਪਸ਼ੂ ਹੀਟ 'ਚ ਆਉਂਦੇ ਤੇ ਬਸ ਇਕੱਲਾ ਪਾਊਡਰ ਪਾਈ ਚੱਲਿਆ ਕਰੋ, ਹੋਰ ਕੁਛ ਲੋੜ ਪਾਉਣ ਦੀ ਲੋੜ ਬਹੁਤ ਹੈ ਨਹੀਂ ਵੀਰੇ। ਜੇ ਆਪਾਂ ਟੀਨ 'ਚ ਪਾਊਡਰ ਪਾਈ ਚੱਲੀਏ, ਡੇਲੀ ਟੀਨ 'ਚ ਪਾਈ ਚੱਲੀਏ ਹੈ ਨਾ, ਤਾਂ ਪਸ਼ੂ ਆਪ ਨੂੰ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ। ਤੇ ਵੱਧ ਤੋਂ ਵੱਧ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਸਾਰਾ ਧੰਨਵਾਦ ਜੀ। ਪਾਊਡਰ ਸ਼ੀਟ 'ਚ ਪੱਕਾ ਪਾ ਦਿਆ ਕਰੋ, ਤੁਹਾਡੇ ਪਸ਼ੂ ਸਾਰੇ ਗੱਭਣ ਰਹਿਣਗੇ, ਪੱਕਾ ਰਹਿਣਗੇ ਜੀ।